ਕਬੀਰ ਜਿਹ ਦਰ ਆਵਤ ਜਾਤਿਓ ਹਟਕੇ ਨਾਹੀ ਕੋਏ, ਸੋ ਦਰ ਕੈਸੇ ਛੋਡੀਏ ਜੋ ਦਰ ਐਸਾ ਹੋਏ।
ਜਹ ਦਰ ਆਵਤ ਜਾਤਿਆਂ, ਜਿਹੜੇ ਦਰਵਾਜ਼ੇ ਤੇ ਆਉਣ ਜਾਣ ਦੇ ਵਿੱਚ
ਜਾਤਿਓ,
ਹਾਂ, ਅੰਦਰ ਜਾਈਏ ਚਾਹੇ ਬਾਹਰ ਜਾਈਏ, ਕੋਈ ਪਹਿਰੇਦਾਰ ਜਿਹੜਾ ਖੜਾ ਹੋਵੇ ਸਾਨੂੰ ਰੋਕੇ ਨਾ, ਪੁੱਛੇ ਨਾ ਵੀ ਤੂੰ ਯਾਰ ਹੁਣੇ ਗਿਆ ਸੀ, ਹੁਣੇ ਬਾਹਰ ਆ ਗਿਆ।
ਹਟਕੇ ਨਹੀਂ ਕੋਏ,
ਇਹਦਾ ਮਤਲਬ ਉੱਥੇ ਅਸੀਂ ਅਣਜਾਣ, ਸਾਨੂੰ ਜਾਣਦਾ ਨਹੀਂ ਹੈ ਕੋਈ। ਜਿੱਥੇ ਸਾਡੀ ਇੰਨੀ ਜਾਣਕਾਰੀ ਹੈ, ਇੰਨਾ ਭਰੋਸਾ ਸਾਡੇ ਤੇ, ਉਹ ਦਰ ਦੇ ਵਿੱਚ ਚਾਹੇ ਅੰਦਰ ਜਾਈਏ ਬਾਹਰ ਜਾਈਏ ਸਾਨੂੰ ਕੋਈ ਨਹੀਂ ਰੋਕਦਾ, ਪੁੱਛਦਾ ਵੀ ਨਹੀਂ ਵੀ ਤੂੰ ਕੌਣ ਹੈ, ਕਿੱਥੇ ਨੂੰ ਚੱਲਿਆ। ਹਟਕੇ ਨਾ ਹੀ ਕੋਈ, ਟੋਕੇ ਨਾ ਕੋਈ। ਹਟਕਣਾ ਹੁੰਦਾ ਟੋਕਦਾ, ਟੋਕ ਟਕਾਈ ਨਾ ਹੋਵੇ ਸਾਡੀ। ਸੋ ਦਰ ਕੈਸੇ ਛੋਡੀਏ, ਉਹ ਦਰਵਾਜ਼ਾ ਅਸੀਂ ਕਿਉਂ ਛੱਡੀਏ?
ਜੋ ਦਰ ਐਸਾ ਹੋਏ,
ਜੋ ਦਰ ਐਸਾ ਹੋਏ। ਜਿਹੜੇ ਦੁਆਰੇ ਤੇ ਸਾਨੂੰ ਕੋਈ ਟੋਕਦਾ ਨਹੀਂ, ਉਹ ਦਰ ਕਿਵੇਂ ਛੱਡ ਦਈਏ? ਅੰਤਰ ਧਿਆਨ ਹੋਈਏ ਅਸੀਂ, ਚਾਹੇ ਬਾਹਰ ਧਿਆਨ ਰਹੀਏ, ਸਾਨੂੰ ਕੋਈ ਨਹੀਂ ਟੋਕਦਾ। ਇਹ ਦਰਵਾਜ਼ਾ ਨਹੀਂ ਅਸੀਂ ਛੱਡਣਾ। ਗੱਲ ਬਾਹਰਲੇ ਦਰਵਾਜ਼ੇ ਦੀ ਨਹੀਂ ਹੈ, ਗੱਲ ਉਸ ਦੁਆਰ ਦੀ ਹੈ ਜਿਹੜੇ ਰਸਤੇ ਤੁਸੀਂ ਅੰਤਰ ਧਿਆਨ ਨਾਲ ਬਾਹਰ ਧਿਆਨ ਹੋ ਸਕਦੇ, ਉਹ ਦੁਆਰ। ਅੰਤਰ ਧਿਆਨ ਹੋ ਜੋ ਬਾਹਰ ਧਿਆਨ ਹੋ, ਕਿਸੇ ਦਾ ਕੋਈ ਉਹਦੇ ਤੇ ਪਹਿਰਾ ਨਹੀਂ ਹੈ। ਉਹ ਤੁਹਾਡਾ ਇੰਡੀਪੈਂਡੈਂਟ ਦੁਆਰ ਹੈ। ਤੁਸੀਂ ਬਾਹਰ ਧਿਆਨ ਹੋਵੋ ਨਾ ਹੋਵੇ ਤੁਹਾਡੀ ਮਰਜ਼ੀ ਹੈ, ਅੰਤਰ ਧਿਆਨ ਹੋਵੋ ਨਾ ਹੋਵੇ ਤੁਹਾਡੀ ਮਰਜ਼ੀ ਹੈ। ਜਿੱਥੇ ਤੁਹਾਡੀ ਮਰਜ਼ੀ ਦਾ ਦੁਆਰ ਹੈ ਉਹ ਦੁਆਰ ਛੱਡੀਦਾ ਹੁੰਦਾ। ਇਹ ਦਸਮ ਦੁਆਰ ਹੈ, ਤੁਹਾਡੀ ਮਰਜ਼ੀ ਦਾ ਦੁਆਰ ਹੈ, ਹੋਰ ਕੋਈ ਦੁਆਰ ਤੁਹਾਡੀ ਮਰਜ਼ੀ ਦਾ ਹੈ ਹੀ ਨਹੀਂ। ਇਹ ਹੀ ਛੱਡੀ ਫਿਰਦੇ ਆ। ਦਸਮ ਦੁਆਰ ਜਿੱਥੇ ਮਰਜ਼ੀ ਹੈ ਤੁਹਾਡੀ, ਉਹੀ ਛੱਡੀ ਫਿਰਦੇ ਆ। ਜਿੱਥੇ ਟੋਕ ਟਕਈਆ ਉੱਥੇ ਨੂੰ ਭਜਦੇ ਨੇ। ਕੌਣ ਭੱਜਦਾ? ਪੰਡਤ। ਕਿੱਥੇ ਭੱਜਦਾ? ਰਾਜੇ ਦੇ ਮੰਗਤਾ ਪੰਡਤ। ਰਾਜੇ ਦਾ ਦਰਬਾਰ ਨੂੰ ਦਰਬਾਰ ਮੰਗਦਾ, ਰਾਜੇ ਦੇ ਉਹਨੂੰ ਦਵਾਰ ਮੰਗਦਾ। ਰਾਜ ਦਰਬਾਰ, ਰਾਜ ਦਵਾਰ, ਉੱਥੇ ਤਾਂ ਟੋਕ ਟਕਈਆ ਹੈ ਫਿਰ। ਹਾਂਜੀ।